ਪੁਲਿਸ ਕਿਉਂ ਪਹੁੰਚਦੀ ਆ, ਕਿਸਾਨਾਂ ਦੀਆਂ ਫਸਲਾਂ ਮਿੱਧ ਦਿੱਤੀਆਂ ਜਾਂਦੀਆਂ?
ਜਿਹੜਾ ਪਟਿਆਲੇ ਜ਼ਿਲ੍ਹੇ ਦਾ ਜਾਲਾਂ ਪਿੰਡ ਹੈ, ਉਸ ਪਿੰਡ ਦੇ ਵਿੱਚ ਜਿਹੜਾ ਹੁਣ ਪਟਿਆਲੇ ਦੇ ਬਾਹਰ-ਬਾਹਰ ਬਾਈਪਾਸ ਨਿਕਲ ਰਿਹਾ, ਉਸ ਦੇ ਸੰਬੰਧ ਦੇ ਵਿੱਚ ਉਸ ਪਿੰਡ ਦੀ 18 ਏਕੜ ਜ਼ਮੀਨ ਆ ਜਿਹੜੀ ਉਹ ਉਸ ਬਾਈਪਾਸ ਦੇ ਵਿੱਚ ਆਉਂਦੀ ਆ, ਤੇ ਉਸ 18 ਏਕੜ ਦਾ ਵਿਵਾਦ ਆ ਜਿਹੜਾ ਫਿਰ ਉਹ ਕੋਰਟ ਤੱਕ ਵੀ ਚਲਿਆ ਜਾਂਦਾ। ਕੋਰਟ ਦੇ ਵਿੱਚ ਉਹ ਡੇਰੇ ਦੇ ਜਿਹੜੇ ਮਹੰਤ ਨੇ ਉਹ ਤੇ ਕਿਸਾਨ ਨੇ ਜਿਹੜੇ ਕੋਰਟ 'ਚ ਜਾਂਦੇ ਨੇ, ਪਰੰਤੂ ਉੱਥੇ ਕੋਰਟ ਦੇ ਵਿੱਚ ਸਰਕਾਰ ਐਂਟਰੀ ਕਰਦੀ ਆ। ਸਰਕਾਰ ਉੱਥੇ ਬਿਆਨ ਇਹ ਦਿੰਦੀ ਆ ਕਿ ਜਿਹੜੇ ਡੇਰੇ ਨੇ ਪੰਜਾਬ ਦੇ ਉਹ 1952 'ਚ ਖਤਮ ਕਰ ਦਿੱਤੇ ਗਏ ਨੇ, ਕਿ ਇਹ ਜ਼ਮੀਨਾਂ ਨੇ ਜਿਹੜੀਆਂ ਉਹ ਡੇਰਿਆਂ ਦੇ ਨਾਂ ਨਹੀਂ ਹੈਗੀਆਂ, ਉਹ ਸਰਕਾਰ ਦੀਆਂ ਨੇ। ਕਿਸਾਨਾਂ ਦੀ ਮੰਗ ਇਹ ਆ ਕਿ ਜਿਹੜਾ ਉਹ ਜ਼ਮੀਨ ਦਾ ਮੁਆਵਜ਼ਾ ਉਹ ਸਾਨੂੰ ਮਿਲਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਨੇ ਜਿਹੜੇ ਉਹਨਾਂ ਦੀ ਰੋਜੀ ਰੋਟੀ ਚੱਲ ਸਕੇ। NHI ਵਾਲੇ ਨੇ ਜਿਹੜੇ ਉਹ ਉੱਥੇ ਬਾਰ-ਬਾਰ ਕਬਜ਼ਾ ਕਰਨ ਆਉਂਦੇ ਰਹੇ ਨੇ, ਤੇ ਜਦੋਂ ਉਹਨਾਂ ਨੂੰ ਸਵਾਲ ਕਰਦੇ ਆ ਕਿ ਤੁਸੀਂ ਕਬਜ਼ਾ ਕਰਨ ਦਾ ਇੱਥੇ ਆਉਂਦੇ ਹੋ ਪਰ ਇਹਨਾਂ ਨੂੰ ਮੁਆਵਜ਼ਾ ਤਾਂ ਦਿਓ, ਉਹ ਕਹਿੰਦੇ ਨੇ ਜਿਹੜਾ ਮੁਆਵਜ਼ਾ ਬਣਦਾ ਅਸੀਂ ਉਹ ਦੇ ਦਿੱਤਾ, ਪਰ ਦਿੱਤਾ ਅਸੀਂ ਕੋਰਟ 'ਚ ਆ।
ਉਹ ਜ਼ਮੀਨਾਂ ਦੀਆਂ ਜਿਹੜੀਆਂ ਗਦਾਵਰੀਆਂ ਨੇ, ਉਹ ਮੁਸ਼ਤਰਕੇ ਨੇ, ਉਹ ਕਿਸਾਨਾਂ ਨਾਲ ਬੋਲਦੇ ਨੇ।
ਜਿਹੜੀਆਂ ਗਦਾਵਰੀਆਂ ਨੇ ਉਹ ਕਿਸਾਨਾਂ ਦੇ ਨਾਂ ਨੇ, ਤੇ ਉਹ ਕਿਸਾਨ ਨੇ ਜਿਹੜੇ ਉੱਥੇ ਉਹ ਵਾਹ ਰਹੇ ਨੇ ਜ਼ਮੀਨਾਂ ਉਹਨਾਂ ਨੂੰ, ਉਹ ਉਸ ਦੇ ਉੱਤੇ ਕਰਜ਼ੇ ਵੀ ਲੈ ਰਹੇ ਨੇ, ਬੈਂਕ ਉਹਨਾਂ ਨੂੰ ਕਰਜ਼ਾ ਵੀ ਦੇ ਰਿਹਾ।
ਕਰਜ਼ਾ ਵੀ ਮਿਲ ਰਿਹਾ।
ਸਰਕਾਰ ਦੇ ਲਾਅ ਵੀ ਨੇ ਇਹ ਕਿ ਜਦੋਂ 12 ਸਾਲ ਕੋਈ ਫਸਲ ਬੀਜ ਲੈਂਦਾ ਉਹ ਤਾਂ ਮਾਲਕ ਬਣਦਾ, ਪਹਿਲਾਂ 12 ਸਾਲ ਦਾ ਹੀ ਸੀਗਾ, ਇਹ ਆਪਣੇ ਦੇਸ਼ ਦਾ ਹੀ ਕਾਨੂੰਨ ਆ।
ਅੱਜ ਕੀ ਕੁਝ ਹੁੰਦਾ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੁੰਦੀ ਆ ਕਿ ਕਿਸ ਤਰੀਕੇ ਜੋ ਵੀਡੀਓਜ਼ ਆਈਆਂ ਕਿ ਉਹ ਝੋਨੇ ਦੇ ਵਿੱਚ ਪੋਕਲੈਨਾਂ ਵਾੜ ਦਿੱਤੀਆਂ ਜਾਂਦੀਆਂ ਨੇ, ਉਹ ਫਸਲ ਜਿਹਤੇ ਇੱਕ ਕਿਸਾਨ ਭਰਾ ਭਰਾ ਨਾਲ ਵੀ ਲੜ ਪੈਂਦਾ, ਉਹ ਤੇ ਵਾਹ ਦਿੱਤੀਆਂ ਜਾਂਦੀਆਂ ਨੇ।
ਸਾਡੇ ਆਗੂ ਜਦੋਂ ਗੱਲਬਾਤ ਕਰਨ ਨੂੰ ਪਹੁੰਚਦੇ ਨੇ ਉਹਨਾਂ ਕੋਲ, ਮੇਨ ਆਗੂਆਂ ਨੂੰ ਤਾਂ ਉਸੇ ਟਾਈਮ ਫੜ ਕੇ ਗ੍ਰਿਫਤਾਰ ਕਰ ਲਿਆ ਜਾਂਦਾ।
ਤੁਹਾਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ?
ਹਾਂਜੀ, ਸਾਨੂੰ ਵੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਤੇ ਸਾਡੀਆਂ ਔਰਤ ਭੈਣਾਂ ਸੀਗੀਆਂ, ਉਹਨਾਂ ਦੇ ਜੈਂਟਸ ਪੁਲਿਸ ਮੁਲਾਜ਼ਮਾਂ ਨੇ। ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਚੈਨਲਾਂ ਤੇ ਵੀਡੀਓ ਗਈਆਂ ਨੇ, ਕਿੰਨੇ ਜਿਹੜੇ SHO level ਤੱਕ ਦੇ ਅਧਿਕਾਰੀ ਨੇ ਉਹਨਾਂ ਦੇ ਵਰਦੀਆਂ ਬਿਲਕੁਲ ਨਹੀਂ ਸੀਗੀਆਂ।
ਕਿ ਹੁਣ ਉਹ ਮਸਲਾ ਗਿਆ ਕਿੱਧਰ ਨੂੰ? ਕੀ ਉਹ ਪ੍ਰਸ਼ਾਸਨ ਜ਼ਮੀਨ ਅਕਵਾਇਰ ਕਰ ਗਿਆ? ਤੁਹਾਡੇ ਨਾਲ ਕੋਈ ਗੱਲਬਾਤ ਹੋਈ, ਕੋਈ ਮੁਆਵਜ਼ੇ ਦੇ ਰਾਹ ਪਏ, ਕਿੱਧਰ ਨੂੰ ਚਲੀ ਗਈ ਗੱਲ? ਸਤਿ ਸ਼੍ਰੀ ਅਕਾਲ ਜੀ, ਦਾ TV NRI ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਅੱਜ ਤੜਕਸਾਰ ਤੋਂ ਤੁਸੀਂ ਸੋਸ਼ਲ ਮੀਡੀਆ ਜਾਂ ਫਿਰ ਮੀਡੀਆ ਪਲੇਟਫਾਰਮ ਦੇ ਉੱਪਰ ਖਬਰਾਂ ਦੇਖੀਆਂ ਹੋਣਗੀਆਂ ਕਿ ਪਟਿਆਲਾ ਦੇ ਪਿੰਡ ਜਾਲਾਂ ਦੇ ਵਿੱਚ ਪੋਕਲੈਨ ਮਸ਼ੀਨਾਂ ਕਿਸਾਨਾਂ ਦੀਆਂ ਜਿਹੜੀਆਂ ਝੋਨੇ ਦੀਆਂ ਫਸਲਾਂ ਦੇ ਵਿੱਚ ਚਲੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਕਿਸਾਨਾਂ ਨੂੰ ਡਿਟੇਨ ਵੀ ਕਰ ਲਿਆ ਜਾਂਦਾ। ਪਰ ਉਸ ਮੌਕੇ ਜ਼ਮੀਨ ਅਕਵਾਇਰ ਕਰਨ ਦਾ ਮਸਲਾ ਆਉਂਦਾ, ਕਿਸਾਨ ਆਗੂ ਵੀ ਪਹੁੰਚਦੇ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ ਪਹੁੰਚਦੀ ਹੈ। ਸਾਡੇ ਨਾਲ ਇਸ ਵਕਤ ਉਗਰਾਹਾਂ ਜਥੇਬੰਦੀ ਦੇ ਪਟਿਆਲਾ ਤੋਂ ਆਗੂ ਮੌਜੂਦ ਨੇ ਬਾਈ ਸੁਖਵਿੰਦਰ ਸਿੰਘ ਹੋਣੀ, ਜੋ ਖੁਦ ਵੀ ਸਾਰਾ ਦਿਨ ਡਿਟੇਨ ਰਹਿੰਦੇ ਨੇ, ਅੱਜ ਇਸ ਵਕਤ ਹੁਣ ਰਿਹਾ ਹੋ ਕੇ ਆਏ ਨੇ। ਬਾਈ, ਮਸਲਾ ਕੀ ਆ? ਹੁਣ ਤਾਂ ਵੈਸੇ ਉਸ ਤੇ ਵੀ ਗੱਲ ਕਰਾਂਗੇ ਕਿ ਤੁਹਾਨੂੰ ਗ੍ਰਿਫਤਾਰ ਕਿਉਂ ਕੀਤਾ ਜਾਂਦਾ। ਪਹਿਲਾਂ ਮਸਲਾ ਕੀ ਆ, ਪੁਲਿਸ ਕਿਉਂ ਪਹੁੰਚਦੀ ਆ, ਕਿਸਾਨਾਂ ਦੀਆਂ ਫਸਲਾਂ ਮਿੱਧ ਦਿੱਤੀਆਂ ਜਾਂਦੀਆਂ ਨੇ?
ਦੇਖੋ, ਜਿਹੜਾ ਪਟਿਆਲੇ ਜ਼ਿਲ੍ਹੇ ਦਾ ਜਾਲਾਂ ਪਿੰਡ ਹੈ, ਉਸ ਪਿੰਡ ਦੇ ਵਿੱਚ ਜਿਹੜਾ ਹੁਣ ਪਟਿਆਲੇ ਦੇ ਬਾਹਰ-ਬਾਹਰ ਬਾਈਪਾਸ ਨਿਕਲ ਰਿਹਾ, ਉਸ ਦੇ ਸੰਬੰਧ ਦੇ ਵਿੱਚ ਉਸ ਪਿੰਡ ਦੀ 18 ਏਕੜ ਜ਼ਮੀਨ ਆ ਜਿਹੜੀ ਉਹ ਉਸ ਬਾਈਪਾਸ ਦੇ ਵਿੱਚ ਆਉਂਦੀ ਆ। ਪਰੰਤੂ ਜਿਹੜੀ ਉਹ ਜ਼ਮੀਨ ਹੈ ਉਹ ਕਾਫੀ ਲੰਬੇ ਸਮੇਂ ਤੋਂ, ਮਤਲਬ ਕਿਸਾਨਾਂ ਦੀਆਂ 4 ਤੋਂ 5 ਪੀੜ੍ਹੀਆਂ ਹੋ ਗਈਆਂ, ਲਗਭਗ 1906 ਦੇ ਕਰੀਬ ਦਾ ਉਹਨਾਂ ਕੋਲ ਰਿਕਾਰਡ ਵੀ ਆ ਕਿ ਵੰਡ ਤੋਂ ਪਹਿਲਾਂ ਦੇ ਉਹ ਜ਼ਮੀਨਾਂ ਵਾਹੁੰਦੇ ਨੇ ਤੇ ਉੱਥੇ ਉਹਨਾਂ ਨੇ ਉਹ ਆਬਾਦ ਕੀਤੀਆਂ ਜ਼ਮੀਨਾਂ, ਤੇ ਜ਼ਮੀਨਾਂ ਜਦੋਂ ਆਬਾਦ ਕੀਤੀਆਂ ਫਸਲਾਂ ਹੋਣ ਲੱਗ ਗਈਆਂ ਉਹਦੇ ਵਿੱਚ, ਤੇ ਕਈ ਪੀੜ੍ਹੀਆਂ ਉੱਥੇ ਕਿਸਾਨਾਂ ਦੀਆਂ ਉਸ ਫਸਲ ਦੇ ਨਾਲ ਪਲੀਆਂ ਨੇ, ਕਿਉਂਕਿ ਉਹਨਾਂ ਨੇ ਉਹ ਜ਼ਮੀਨਾਂ ਆਬਾਦ ਕੀਤੀਆਂ ਤੇ ਉਸੇ ਟਾਈਮ ਤੋਂ ਉਹ ਕਾਬਜ਼ਕਾਰ ਨੇ।
ਵੰਡ ਤੋਂ ਪਹਿਲਾਂ ਦੀ।
ਪਰੰਤੂ ਜਦੋਂ ਇਹ ਬਾਈਪਾਸ ਨਿਕਲਦਾ ਉਹ ਜ਼ਮੀਨਾਂ ਦੇ ਵਿੱਚ ਨੂੰ, ਤਾਂ ਉਹ ਕਿਸਾਨਾਂ ਨੂੰ ਉਮੀਦ ਸੀਗੀ ਵੀ ਜਿਹੜਾ ਇਹਦੇ ਪੈਸੇ ਨੇ, ਜੋ ਮੁਆਵਜ਼ਾ ਬਣਦਾ ਉਹ ਸਾਨੂੰ ਮਿਲਣਾ ਚਾਹੀਦਾ, ਕਿਉਂਕਿ ਅਸੀਂ ਹੱਕਦਾਰ ਹਾਂ ਇਸ ਜ਼ਮੀਨ ਦੇ। ਪਰੰਤੂ ਉੱਥੇ ਉਸ ਪਿੰਡ ਦੇ ਵਿੱਚ ਹੋਰ ਵੀ ਕਾਫੀ ਜ਼ਮੀਨ ਆ, ਜਿਹੜਾ ਉਹ ਪਿੰਡ ਵਸਿਆ ਵਾ ਉੱਥੇ ਡੇਰੇ ਦੀ ਜ਼ਮੀਨ ਵੱਜਦੀ ਆ ਕਾਫੀ, 600 ਏਕੜ ਤੋਂ ਸ਼ਾਇਦ ਜ਼ਿਆਦਾ ਜ਼ਮੀਨ ਆ ਉਹ, ਤੇ ਉਹਦੇ ਵਿੱਚੋਂ ਹੀ ਇਹ 18 ਏਕੜ ਨੇ।
ਬਿਲਕੁਲ।
ਤੇ ਉਸ 18 ਏਕੜ ਦਾ ਵਿਵਾਦ ਆ ਜਿਹੜਾ ਫਿਰ ਉਹ ਕੋਰਟ ਤੱਕ ਵੀ ਚਲਿਆ ਜਾਂਦਾ। ਕੋਰਟ ਦੇ ਵਿੱਚੋਂ ਡੇਰੇ ਦੇ ਜਿਹੜੇ ਮਹੰਤ ਨੇ ਉਹ ਤੇ ਕਿਸਾਨ ਨੇ ਜਿਹੜੇ ਕੋਰਟ 'ਚ ਜਾਂਦੇ ਨੇ, ਪਰੰਤੂ ਉੱਥੇ ਕੋਰਟ ਦੇ ਵਿੱਚ ਸਰਕਾਰ ਐਂਟਰੀ ਕਰਦੀ ਆ ਕਿ ਇਸ ਜ਼ਮੀਨ ਦੇ ਮਾਲਕ ਨਾ ਤਾਂ ਇਹ ਕਿਸਾਨ ਨੇ ਤੇ ਨਾ ਜਿਹੜਾ ਮਹੰਤਾ ਡੇਰੇ ਦਾ ਉਹ ਆ, ਕਿ ਸਰਕਾਰ ਉੱਥੇ ਬਿਆਨ ਇਹ ਦਿੰਦੀ ਆ ਕਿ ਜਿਹੜੇ ਡੇਰੇ ਨੇ ਪੰਜਾਬ ਦੇ ਉਹ 1952 'ਚ ਖਤਮ ਕਰ ਦਿੱਤੇ ਗਏ ਨੇ, ਕਿ ਇਹ ਜ਼ਮੀਨਾਂ ਨੇ ਜਿਹੜੀਆਂ ਉਹ ਡੇਰਿਆਂ ਦੇ ਨਾਂ ਨਹੀਂ ਹੈਗੀਆਂ, ਉਹ ਸਰਕਾਰ ਦੀਆਂ ਨੇ।
ਬਿਲਕੁਲ।
ਪਰ ਕਿਸਾਨਾਂ ਦੀ ਮੰਗ ਇਹ ਆ ਕਿ ਜਿਹੜਾ ਉਹ ਜ਼ਮੀਨ ਦਾ ਮੁਆਵਜ਼ਾ ਉਹ ਸਾਨੂੰ ਮਿਲਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਨੇ ਜਿਹੜੇ ਉਹਨਾਂ ਦੀ ਰੋਜੀ ਰੋਟੀ ਚੱਲ ਸਕੇ। ਤੇ ਸਰਕਾਰ ਇਹ ਕਹਿੰਦੀ ਆ ਵੀ ਮੁਆਵਜ਼ੇ ਦੇ ਤੁਸੀਂ ਬਿਲਕੁਲ ਹੱਕਦਾਰ ਨਹੀਂ ਹੈਗੇ, ਮੁਆਵਜ਼ਾ ਜਿਹੜਾ ਉਹ ਕਿਸਾਨ ਦੀ ਸਰਕਾਰ ਦੀ ਜ਼ਮੀਨ ਆ, ਕਿਸਾਨ ਉਸ 'ਚ ਕੁਝ ਨਹੀਂ ਲੱਗਦੇ। ਤੇ ਦੂਜੇ ਪਾਸੇ NHI ਵਾਲੇ ਨੇ ਜਿਹੜੇ ਉਹ ਉੱਥੇ ਬਾਰ-ਬਾਰ ਕਬਜ਼ਾ ਕਰਨ ਆਉਂਦੇ ਰਹੇ ਨੇ, ਤੇ ਜਦੋਂ ਉਹਨਾਂ ਨੂੰ ਸਵਾਲ ਕਰਦੇ ਆ ਕਿ ਤੁਸੀਂ ਕਬਜ਼ਾ ਕਰਨ ਤਾਂ ਇੱਥੇ ਆਉਂਦੇ ਹੋ ਪਰ ਇਹਨਾਂ ਨੂੰ ਮੁਆਵਜ਼ਾ ਤਾਂ ਦਿਓ, ਉਹ ਕਹਿੰਦੇ ਨੇ ਜਿਹੜਾ ਮੁਆਵਜ਼ਾ ਬਣਦਾ ਅਸੀਂ ਉਹ ਦੇ ਦਿੱਤਾ, ਪਰ ਦਿੱਤਾ ਅਸੀਂ ਕੋਰਟ 'ਚ ਆ, ਸਾਨੂੰ ਇਹ ਵੀ ਨਹੀਂ ਪਤਾ ਵੀ ਕੋਰਟ 'ਚ ਵੀ ਗਿਆ ਜਾਂ ਨਹੀਂ ਗਿਆ।
ਕੋਰਟ 'ਚੋਂ ਕਿਸਾਨਾਂ ਨੂੰ ਕੁਝ ਮਿਲਿਆ ਜਾਂ ਨਹੀਂ?
ਹਾਲ ਤੱਕ ਕਿਸਾਨਾਂ ਨੂੰ ਤਾਂ ਉੱਥੇ ਇਹ ਵੀ ਨਹੀਂ ਪਤਾ ਵੀ ਕੋਰਟ ਦੇ ਵਿੱਚ ਵੀ ਜਮ੍ਹਾਂ ਕਰਾਇਆ ਜਾਂ ਨਹੀਂ ਕਰਾਇਆ। ਤੇ ਦੂਜੀ ਗੱਲ, ਸਾਨੂੰ ਇਸ ਦੇਸ਼ ਦੇ ਕੋਰਟਾਂ ਤੇ ਬਿਲਕੁਲ ਵੀ ਭਰੋਸਾ ਨਹੀਂ ਹੈਗਾ। ਭਰੋਸਾ ਹੈ ਕਿਉਂ ਨਹੀਂ? ਤੁਸੀਂ ਦੇਖ ਸਕਦੇ ਹੋ ਕਿ ਤਿੰਨ ਤਿੰਨ ਪੀੜ੍ਹੀਆਂ ਜਿਹੜੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ ਉਹਨਾਂ ਦੀਆਂ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੀਆਂ ਨੇ, ਪਰ ਉਹ ਕੋਰਟਾਂ ਦੇ ਫੈਸਲੇ ਉਸੇ ਤਰ੍ਹਾਂ ਚੱਲ ਰਹੇ ਨੇ।
ਉਹ ਜ਼ਮੀਨਾਂ ਦੀਆਂ ਜਿਹੜੀਆਂ ਗਦਾਵਰੀਆਂ ਨੇ, ਉਹ ਮੁਸ਼ਤਰਕੇ ਨੇ, ਉਹ ਕਿਸਾਨਾਂ ਨਾਲ ਬੋਲਦੇ ਨੇ।
ਜਿਹੜੀਆਂ ਗਦਾਵਰੀਆਂ ਨੇ ਉਹ ਕਿਸਾਨਾਂ ਦੇ ਨਾਂ ਨੇ, ਤੇ ਉਹ ਕਿਸਾਨ ਨੇ ਜਿਹੜੇ ਉੱਥੇ ਉਹ ਵਾਹ ਰਹੇ ਨੇ ਜ਼ਮੀਨਾਂ ਉਹਨਾਂ ਨੂੰ, ਉਹ ਉਸ ਦੇ ਉੱਤੇ ਕਰਜ਼ੇ ਵੀ ਲੈ ਰਹੇ ਨੇ, ਬੈਂਕ ਉਹਨਾਂ ਨੂੰ ਕਰਜ਼ਾ ਵੀ ਦੇ ਰਿਹਾ।
ਕਰਜ਼ਾ ਵੀ ਮਿਲ ਰਿਹਾ, ਕਰਜ਼ਾ ਉਸ ਆਧਾਰ ਤੇ ਮਿਲਦਾ ਜੇ ਲੰਬੇ ਸਮੇਂ ਤੋਂ ਕਿਸਾਨ ਵਾਹੁੰਦੇ ਨੇ ਉਹਨਾਂ ਦੇ ਕੋਲ।
ਜੀ ਹਾਂ, ਇਸੇ ਕਰਕੇ ਉਹਨਾਂ ਨੂੰ ਕਰਜ਼ਾ ਮਿਲਦਾ ਤੇ ਫਸਲਾਂ ਬੀਜ ਰਹੇ ਨੇ, ਮੋਟਰਾਂ ਉਹਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਕਿਸਾਨਾਂ ਦੇ ਨਾਂ ਦੇ ਉੱਤੇ। ਜਦੋਂ ਮੋਟਰਾਂ ਲੱਗ ਗਈਆਂ ਤਾਂ ਕਿਸਾਨ ਮਾਲਕ ਕਿਉਂ ਨਹੀਂ ਹੈਗਾ?
ਉਹ ਜਿਹੜੇ ਟਿਊਬਵੈਲ ਲੱਗੇ ਨੇ, ਮੋਟਰਾਂ ਕਿਸਾਨਾਂ ਦੇ ਨਾਮ ਨੇ।
ਕਿਉਂਕਿ ਸਰਕਾਰ, ਹਾਂਜੀ, ਉਹ ਮੋਟਰਾਂ ਨੇ ਜਿਹੜੀਆਂ ਕਿਸਾਨਾਂ ਦੇ ਨਾਂ ਨੇ, ਤੇ ਸਰਕਾਰ ਦੇ ਲਾਅ ਵੀ ਨੇ ਇਹ ਕਿ ਜਦੋਂ 12 ਸਾਲ ਕੋਈ ਫਸਲ ਬੀਜ ਲੈਂਦਾ, ਉਹ ਤਾਂ ਮਾਲਕ ਬਣਦਾ। ਪਹਿਲਾਂ 12 ਸਾਲ ਦਾ ਹੀ ਸੀਗਾ, ਇਹ ਆਪਣੇ ਦੇਸ਼ ਦਾ ਹੀ ਕਾਨੂੰਨ ਆ। ਹੁਣ ਸ਼ਾਇਦ ਉਹ ਕਾਨੂੰਨ ਵੀ ਬਦਲ ਦਿੱਤਾ ਗਿਆ ਹੋਵੇ, ਪਰ ਇਹਨਾਂ ਨੂੰ ਤਾਂ ਸੈਂਕੜੇ ਸਾਲ ਹੋ ਗਏ ਕਿਸਾਨਾਂ ਨੂੰ ਉੱਥੇ ਵਾਹੁੰਦਿਆਂ ਨੂੰ।
ਤੁਸੀਂ ਤਾਂ ਵੰਡ ਤੋਂ ਵੀ ਪਹਿਲਾਂ ਦੀ ਗੱਲ ਕਰ ਰਹੇ ਹੋ।
ਹਾਂਜੀ, ਉਹ ਮਤਲਬ ਅੰਗਰੇਜ਼ਾਂ ਦੇ ਰਾਜ ਵੇਲੇ ਦੇ ਲੋਕ ਨੇ ਜਿਹੜੇ ਉੱਥੇ ਉਹ ਜ਼ਮੀਨਾਂ ਵਾਹ ਰਹੇ ਨੇ।
ਅੱਜ ਕੀ ਕੁਝ ਹੁੰਦਾ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੁੰਦੀ ਆ ਕਿ ਕਿਸ ਤਰੀਕੇ ਜੋ ਵੀਡੀਓਜ਼ ਆਈਆਂ ਕਿ ਉਹ ਝੋਨੇ ਦੇ ਵਿੱਚ ਪੋਕਲੇਨਾਂ ਵਾੜ ਦਿੱਤੀਆਂ ਜਾਂਦੀਆਂ ਨੇ, ਉਹ ਫਸਲ ਜਿਹਤੇ ਇੱਕ ਕਿਸਾਨ ਭਰਾ ਭਰਾ ਨਾਲ ਵੀ ਲੜ ਪੈਂਦਾ, ਉਹ ਤੇ ਵਾਹ ਦਿੱਤੀਆਂ ਜਾਂਦੀਆਂ ਨੇ।
ਦੇਖੋ, ਜਿਹੜਾ ਪ੍ਰਸ਼ਾਸਨ ਅੱਜ ਪਹੁੰਚਿਆ ਉੱਥੇ 6:30 ਤੋਂ 6:45 ਦੇ ਵਿੱਚ ਉੱਥੇ ਪ੍ਰਸ਼ਾਸਨ ਪਹੁੰਚ ਜਾਂਦਾ ਤੇ ਪਹੁੰਚ ਕੇ ਉਹਨਾਂ ਦੀ ਕੋਈ ਗੱਲਬਾਤ ਨਹੀਂ। ਸਾਡੇ ਆਗੂ ਜਦੋਂ ਗੱਲਬਾਤ ਕਰਨ ਨੂੰ ਪਹੁੰਚਦੇ ਨੇ ਉਹਨਾਂ ਕੋਲ, ਮੇਨ ਆਗੂਆਂ ਨੂੰ ਤਾਂ ਉਸੇ ਟਾਈਮ ਫੜ ਕੇ ਗ੍ਰਿਫਤਾਰ ਕਰ ਲਿਆ ਜਾਂਦਾ।
ਤੁਹਾਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ?
ਹਾਂਜੀ, ਸਾਨੂੰ ਵੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਸਾਡੀਆਂ ਔਰਤ ਭੈਣਾਂ ਸੀਗੀਆਂ, ਉਹਨਾਂ ਦੇ ਜੈਂਟਸ ਪੁਲਿਸ ਮੁਲਾਜ਼ਮਾਂ ਨੇ ਧੱਕੇ ਮਾਰੇ ਨੇ, ਉਹਨਾਂ ਨਾਲ ਬਹੁਤ ਬਦਤਮੀਜ਼ੀ ਕੀਤੀ ਆ ਤੇ ਇੱਕ ਦੋ ਸਾਡੀਆਂ ਮਾਤਾਵਾਂ ਦੇ ਕੱਪੜੇ ਤੱਕ ਫਾਟ ਗਏ ਉਹ ਖਿੱਚ ਧੂਹ ਦੇ ਵਿੱਚ।
ਲੇਡੀ ਪੁਲਿਸ ਮੁਲਾਜ਼ਮ ਨਹੀਂ ਸੀ?
ਲੇਡੀ ਪੁਲਿਸ ਮੁਲਾਜ਼ਮ ਵੀ ਉੱਥੇ ਮੌਜੂਦ ਸੀਗੀ। ਫਰਜ਼ ਬਣਦਾ ਸੀਗਾ ਉਹਨਾਂ ਦਾ, ਉਹ ਔਰਤ ਭੈਣਾਂ ਨਾਲ ਧੱਕਾ ਮੁੱਕੀ ਵੀ ਕਰਦੀਆਂ ਜਾਂ ਕੁਛ ਵੀ ਜੋ ਉਹਨਾਂ ਨੂੰ ਸਰਕਾਰ ਦਾ ਆਰਡਰ ਸੀਗਾ, ਪਰ ਧੱਕਾ ਮੁੱਕੀ ਕਰਨੀ ਚਾਹੇ ਲੇਡੀ ਪੁਲਿਸ ਆ ਚਾਹੇ ਦੂਜੇ ਨੇ, ਜਿਹੜੇ ਲਾ ਨੇ ਇੰਡੀਆ ਦੇ, ਉਹਨਾਂ ਨੂੰ ਇਹ ਪੁਲਿਸ ਮੁਲਾਜ਼ਮ ਵੀ ਫੋਲੋ ਨਹੀਂ ਕਰਦੇ, ਕਿਉਂਕਿ ਪੁਲਿਸ ਨੂੰ ਅਧਿਕਾਰ ਉਦੋਂ ਹੁੰਦਾ ਜਦੋਂ ਉਹਨਾਂ ਦੇ ਵਰਦੀਆਂ ਪਾਈਆਂ ਹੋਣ। ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਚੈਨਲਾਂ ਤੇ ਵੀਡੀਓ ਗਈਆਂ ਨੇ, ਕਿੰਨੇ ਜਿਹੜੇ SHO level ਤੱਕ ਦੇ ਅਧਿਕਾਰੀ ਨੇ ਉਹਨਾਂ ਦੇ ਵਰਦੀਆਂ ਬਿਲਕੁਲ ਨਹੀਂ ਸੀਗੀਆਂ ਤੇ ਕਾਫੀ ਮੁਲਾਜ਼ਮਾਂ ਦੇ ਨੇਮ ਪਲੇਟਾਂ ਤੱਕ ਨਹੀਂ ਸੀਗੀਆਂ। ਇਹਦਾ ਕਾਰਨ ਇਹ ਸਰਕਾਰਾਂ ਜਾਣਬੁੱਝ ਕੇ ਕਿਸਾਨਾਂ ਨੂੰ ਇਹ ਗੁੰਡੇ ਪੁਲਿਸਾਂ ਅਫਸਰਾਂ ਤੋਂ ਕਟਵਾਉਣਾ ਮਰਵਾਉਣਾ ਚਾਹੁੰਦੇ ਨੇ ਤਾਂ ਕਿ ਉਹਨਾਂ ਦਾ ਨਾਮ ਵੀ ਵਿੱਚ ਨਾ ਆਵੇ। ਕਿੰਨੀ ਜਗ੍ਹਾ ਪਟਿਆਲਾ ਪੁਲਿਸ ਤਾਂ ਬਹੁਤ ਬਦਨਾਮ ਹੋ ਚੁੱਕੀ ਆ। ਹੁਣ ਕਰਨਲ ਰੈਂਕ ਤੱਕ ਦੇ ਅਫਸਰਾਂ ਨੂੰ ਇਹ ਕੁੱਟ ਮਾਰ ਦਿੰਦੇ ਨੇ ਤਾਂ ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਮਤਲਬ ਜਿਹੜੇ ਦੇਸ਼ ਦੇ ਰਾਖੇ ਨੇ, ਕਰਨਲ ਬਹੁਤ ਵੱਡੀ ਪੋਸਟ ਹੁੰਦੀ ਆ, ਉਹ ਵੀ ਕੋਰਟਾਂ ਦੇ ਵਿੱਚ ਆਪਣਾ ਇਸ ਕੁੱਟਮਾਰ ਵਾਸਤੇ ਜੋ ਉਹਨਾਂ ਨਾਲ ਵਧੀਕੀਆਂ ਹੋਈਆਂ ਨੇ, ਆਪਣੇ ਵਾਸਤੇ ਹੱਕ ਲੈਣ ਵਾਸਤੇ ਗਏ ਹੋਏ ਨੇ। ਕਈ ਮਹੀਨੇ ਬੀਤ ਜਾਣ ਤੋਂ ਬਾਅਦ ਅੱਜ ਤੱਕ ਉਹ ਨਾ ਤਾਂ ਪੁਲਿਸ ਮੁਲਾਜ਼ਮ ਗ੍ਰਿਫਤਾਰ ਹੋਏ ਨੇ, ਨਾ ਕੋਈ ਹੋਰ ਹੋਇਆ। ਸਰਕਾਰ ਦਾ ਇਹਨਾਂ ਗੱਲਾਂ ਵੱਲ ਬਿਲਕੁਲ ਧਿਆਨ ਨਹੀਂ ਹੈਗਾ, ਪਰ ਆਮ ਕਿਸਾਨਾਂ ਨੂੰ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਨੂੰ ਕੁੱਟਿਆ ਮਾਰਿਆ ਵੀ ਜਾਂਦਾ ਤੇ ਉਹਨਾਂ ਨੂੰ ਯੋਗ ਮੁਆਵਜ਼ਾ ਵੀ ਨਹੀਂ ਦਿੱਤਾ ਜਾਂਦਾ।
ਤਾਂ ਜਦੋਂ ਉੱਥੇ ਪੁਲਿਸ ਪਹੁੰਚ ਜਾਂਦੀ ਹੈ, ਤੁਸੀਂ ਵਿਰੋਧ ਕਰਦੇ ਹੋ, ਤੁਹਾਨੂੰ ਤੁਸੀਂ ਦੱਸਿਆ ਕਿ ਡਿਟੇਨ ਕਰ ਲਿਆ, ਗ੍ਰਿਫਤਾਰ ਕਰ ਲਿਆ। ਕਿੰਨੇ ਕੁ ਕਿਸਾਨ ਡਿਟੇਨ ਕਰ ਲਏ, ਕਿੱਥੇ ਲੈ ਕੇ ਗਏ, ਫਿਰ ਕੀ ਗੱਲਬਾਤ ਹੋਈ?
ਸਾਡੇ 75 ਤੋਂ 80 ਕਿਸਾਨ, ਜਿਹਦੇ ਵਿੱਚ ਔਰਤ ਭੈਣਾਂ ਵੀ ਸੀਗੀਆਂ, ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ, ਉਹਨਾਂ ਨੂੰ ਲੰਬਾ ਸਮਾਂ ਰੋਡਾਂ ਦੇ ਉੱਤੇ ਪੁਲਿਸ ਨੇ ਘੁਮਾਇਆ।
ਕਦੇ ਸੰਗਰੂਰ ਵੱਲ ਲੈ ਗਏ, ਕਦੇ ਸਮਾਣੇ ਵੱਲ ਲੈ ਗਏ, ਕਦੇ ਕਿਤੇ ਲੈ ਗਏ। ਤੇ ਸਾਡੀ ਇੱਕ ਔਰਤ ਭੈਣ ਆ ਜਿਹੜੀ, ਉਸ ਨੂੰ ਜਦੋਂ ਉਸ ਬੱਸ ਦੇ ਵਿੱਚ ਬਾਥਰੂਮ ਦੀ ਜ਼ਰੂਰਤ ਪੈਂਦੀ ਆ ਤਾਂ ਸਾਡੀਆਂ ਭੈਣਾਂ ਨੇ ਵੀ ਕਿਹਾ, ਸਾਡੇ ਜਿੰਨੇ ਕਿਸਾਨ ਸੀਗੇ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਉਹਨਾਂ ਨੂੰ ਕਿ ਤੁਸੀਂ ਬੱਸ ਰੋਕੋ, ਕਿਸੇ ਜਗ੍ਹਾ ਕਿਸੇ ਪੰਪ 'ਤੇ ਰੋਕ ਲਓ ਜਾਂ ਕਿਤੇ ਵੀ ਇਸ ਨੂੰ ਭੈਣ ਨੂੰ ਬਾਥਰੂਮ ਕਰਨ ਦਿਓ।
ਦੱਸਿਆ ਕੁਝ ਨਹੀਂ।
ਤੁਸੀਂ ਦੇਖਿਆ ਹੋਣਾ, ਉਹ ਵੀ ਵੀਡੀਓ ਚੱਲ ਰਹੀ ਆ, ਸਾਡੇ ਸਾਥੀਆਂ ਕੋਲ ਉਸ ਟਾਈਮ ਮੋਬਾਈਲ ਸੀਗੇ ਬੱਸ ਦੇ ਵਿੱਚ, ਉਹਨਾਂ ਨੇ ਵੀਡੀਓ ਪਾਈ ਆ ਕਿ ਉਸ ਸਾਡੀ ਮਾਤਾ ਨੂੰ ਇੰਨਾ ਤੰਗ ਹੋ ਚੁੱਕੀ ਸੀਗੀ ਬਾਥਰੂਮ ਦੇ ਕਾਰਨ ਉਹ ਕਿ ਆਪਣੇ ਸਿਰ ਦੇ ਵਾਲ ਤੱਕ ਨੋਚਣੇ ਪਏ। ਤਾਂ ਉਸ ਤੋਂ ਬਾਅਦ ਜਦੋਂ ਸਾਡੇ ਆਗੂਆਂ ਨੂੰ ਪੂਰਾ ਸਾਰੇ ਕਿਸਾਨਾਂ ਨੇ ਤੇ ਭੈਣਾਂ ਨੇ ਡਰਾਈਵਰ ਤੇ ਜਾ ਕੇ ਉਹਨੂੰ ਕਿਹਾ ਵੀ ਅਸੀਂ ਫਿਰ ਹੁਣ ਛਾਲਾਂ ਹੀ ਮਾਰੀਏ ਇਹਦੇ ਵਿੱਚੋਂ, ਉਦੋਂ ਬੱਸ ਕਿਸੇ ਸੁੰਨਸਾਨ ਜਿਹੜੀ ਜਗ੍ਹਾ ਦੇ ਉੱਤੇ ਨਾ ਕੋਈ ਪੰਪ ਸੀਗਾ, ਨਾ ਕੋਈ ਬਾਥਰੂਮ ਦਾ ਪ੍ਰਬੰਧ ਸੀਗਾ, ਉੱਥੇ ਜਾ ਕੇ ਰੋਕਦੇ ਨੇ। ਉੱਥੇ ਜਾ ਕੇ ਮਤਲਬ ਡਿਟੇਨ ਕਰਨ ਤੋਂ ਲਗਭਗ 2 ਘੰਟੇ 3 ਘੰਟੇ ਬਾਅਦ ਭੈਣਾਂ ਨੂੰ ਉੱਥੇ ਬਾਥਰੂਮ ਕਰਾਇਆ ਜਾਂਦਾ। ਇਹ ਸਾਡੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਆ ਬਹੁਤ ਜ਼ਿਆਦਾ, ਜਿਹਦੀ ਅਸੀਂ ਜਥੇਬੰਦੀ ਵੱਲੋਂ ਪੂਰੀ ਨਿੰਦਿਆ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਅਫਸਰਾਂ ਦੀਆਂ ਇਹ ਡਿਊਟੀਆਂ ਲੱਗਦੀਆਂ ਨੇ, ਠੀਕ ਆ, ਤੁਸੀਂ ਉੱਥੇ ਸਾਨੂੰ ਕਬਜ਼ੇ ਕਰਨੇ ਨੇ, ਤੁਸੀਂ ਇਹ ਦੱਸੋ ਵੀ ਉਹ ਕਿਸਾਨਾਂ ਦਾ ਕੀ ਦੋਸ਼ ਆ, ਜਿਹੜੇ ਜਥੇਬੰਦੀ ਵਾਲੇ ਆਗੂ ਨੇ ਜਾਂ ਮਾਤਾਵਾਂ ਭੈਣਾਂ ਨੇ, ਉਹਨਾਂ ਨੇ ਇਹੋ ਜਿਹਾ ਕੀ ਅਪਰਾਧ ਕਰਤਿਆ ਕਿ ਉਹਨਾਂ ਨਾਲ ਇਹੋ ਜਿਹਾ ਜਾਨਵਰਾਂ ਤੋਂ ਵੀ ਪਰਾਂ ਬਦਤਰ ਸਲੂਕ ਕੀਤਾ ਜਾਂਦਾ। ਇਸ ਦੀ ਗੱਲ ਅਸੀਂ ਸੂਬਾ ਆਗੂਆਂ ਨਾਲ ਰਾਏ ਕਰਕੇ ਅਸੀਂ ਪੂਰਾ ਪ੍ਰਸ਼ਾਸਨ ਨਾਲ ਇਸ ਵਾਸਤੇ ਇਨਸਾਫ ਲੈਣ ਤੱਕ ਇਹ ਜਥੇਬੰਦੀ ਜਾਊਗੀ।
ਤਾਂ ਤੁਹਾਡੇ ਨਾਲ ਅੰਦਰ ਕੀ ਕੁਝ ਹੁੰਦਾ? ਤੁਹਾਡੇ ਨਾਲ ਕੋਈ ਧੱਕੇਸ਼ਾਹੀ ਹੋਈ ਜਾਂ ਫਿਰ ਅੰਦਰ ਡਿਟੇਨ ਕਰਕੇ ਰੱਖਿਆ ਜਾਂਦਾ?
ਨਹੀਂ, ਜਦੋਂ ਮਤਲਬ ਸਾਨੂੰ ਗ੍ਰਿਫਤਾਰ ਕਰਕੇ ਬੱਸਾਂ ਦੇ ਵਿੱਚ ਜਦੋਂ ਜ਼ਰੂਰ ਸਾਨੂੰ ਹੈਰਾਨ ਕੀਤਾ, ਉਸ ਤੋਂ ਬਾਅਦ ਜਦੋਂ ਸਾਨੂੰ ਡਕਾਲੇ ਚੌਂਕੀ ਦੇ ਵਿੱਚ ਲਿਜਾਇਆ ਗਿਆ, ਉਸ ਤੋਂ ਬਾਅਦ ਉੱਥੇ ਕੋਈ ਸਾਡੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ ਹੈਗੀ ਕਿ ਅਸੀਂ ਝੂਠ ਬੋਲੀਏ ਇਸ ਗੱਲ ਦਾ। ਉੱਥੇ ਠੀਕ ਆ, ਸਾਡੇ ਨਾਲ ਪਿੰਡ ਹੈਗੇ ਨੇ ਜਿਹੜੇ ਲੋਕ ਜਥੇਬੰਦੀ ਨੂੰ ਜਾਂ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਪਿਆਰ ਕਰਦੇ ਨੇ, ਉਹ ਪਿੰਡਾਂ ਦੇ ਵਿੱਚੋਂ ਵੀ ਸਾਡੇ ਵਾਸਤੇ ਚਾਹ ਪਾਣੀ ਦਾ ਵੀ ਪ੍ਰਬੰਧ ਹੋਇਆ, ਉੱਥੇ ਲੰਗਰ ਵੀ ਸਾਡੇ ਕੋਲ ਗਿਆ ਤੇ ਉਸ ਚੌਂਕੀ ਦੇ ਵਿੱਚੋਂ ਵੀ ਸਾਨੂੰ ਲੰਗਰ ਦਾ ਪ੍ਰਬੰਧ 1-2 ਵਜੇ ਹੋਇਆ।
ਤਾਂ ਹੁਣ ਤਾਂ ਅਖੀਰ ਤੇ ਮੇਰਾ ਸਵਾਲ ਹੈ ਕਿ ਹੁਣ ਉਹ ਮਸਲਾ ਗਿਆ ਕਿੱਧਰ ਨੂੰ? ਕੀ ਉਹ ਪ੍ਰਸ਼ਾਸਨ ਜ਼ਮੀਨ ਅਕਵਾਇਰ ਕਰ ਗਿਆ? ਤੁਹਾਡੇ ਨਾਲ ਕੋਈ ਗੱਲਬਾਤ ਹੋਈ, ਕੋਈ ਮੁਆਵਜ਼ੇ ਦੇ ਰਾਹ ਪਏ, ਕਿੱਧਰ ਨੂੰ ਚਲੀ ਗਈ ਗੱਲ ਹੁਣ?
ਹੁਣ ਜਦੋਂ ਸਾਨੂੰ ਮਤਲਬ ਉਹਨਾਂ ਨੇ ਉੱਥੋਂ ਰਿਹਾ ਕੀਤਾ ਚੌਂਕੀ ਦੇ ਵਿੱਚੋਂ, ਤਾਂ ਸਾਡੇ ਨਾਲ ਉੱਥੋਂ ਦੇ ਜੋ ਅਫਸਰ ਨੇ ਉਹਨਾਂ ਨੇ ਗੱਲ ਕੀਤੀ ਸੀਗੀ ਪਹਿਲਾਂ ਹੀ ਕਿ ਤੁਸੀਂ ਦੱਸੋ ਕੀ ਚਾਹੁੰਦੇ ਹੋ, ਵੀ ਕਿਸੇ ਅਫਸਰਾਂ ਨਾਲ ਗੱਲ ਕਰੋ ਜਾਂ ਕੁਛ। ਅਸੀਂ ਕਿਹਾ ਵੀ ਅੱਜ ਅਸੀਂ ਅਫਸਰਾਂ 'ਤੇ ਹੀ ਛੱਡਦੇ ਹਾਂ ਇਹ ਗੱਲ, ਜੋ ਵੀ ਪ੍ਰਸ਼ਾਸਨ ਨੇ ਕਰਨਾ ਸਾਡੇ ਨਾਲ, ਚਾਹੇ ਜੇਲ੍ਹ ਭੇਜਣ ਜਾਂ ਹੋਰ ਕੁਝ ਵੀ ਕਰਨਾ ਕਰ ਸਕਦੇ ਨੇ। ਤਾਂ ਉਸ ਤੋਂ ਬਾਅਦ ਸਾਡੇ ਆਗੂਆਂ ਨੂੰ ਵੀ ਬੁਲਾਇਆ ਜਾਂਦਾ ਪਸਿਆਣੇ ਥਾਣੇ ਦੇ ਵਿੱਚ ਤੇ ਕੁਝ ਉੱਚ ਅਧਿਕਾਰੀਆਂ ਨੇ DSP level ਤੱਕ ਦੇ ਮੁਲਾਜ਼ਮਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਭਰੋਸਾ ਦਿੱਤਾ ਸਾਡੇ ਜਥੇਬੰਦੀ ਨੂੰ ਕਿ ਅਸੀਂ 28 ਤਰੀਕ ਨੂੰ ADC ਸਾਹਿਬ ਦੀ ਮੀਟਿੰਗ ਆ ਜਿਹੜੀ ਇਸ ਮਸਲੇ ਤੇ ਤੁਹਾਡੇ ਨਾਲ ਕਰਾਵਾਂਗੇ, ਕਿ ਮੀਟਿੰਗ 'ਚ ਟੇਬਲ ਤੇ ਬੈਠ ਕੇ ਕੋਈ ਇਸ ਚੀਜ਼ ਦਾ ਹੱਲ ਹੋਵੇ। ਅਸੀਂ ਮੀਟਿੰਗ DC ਸਾਹਿਬ ਨਾਲ ਮੰਗਦੇ ਸੀਗੇ, ਸਾਨੂੰ ਇਹ ਗੱਲ ਪਤਾ ਲੱਗੀ ਉਧਰੋਂ ਕਿ DC ਸਾਹਿਬ ਨੇ ਜਿਹੜੇ ਉਹ ਹਫ਼ਤੇ ਤੋਂ ਵੱਧ ਦਿਨਾਂ ਲਈ ਛੁੱਟੀ ਤੇ ਨੇ, ਇਸ ਕਰਕੇ ਤੁਹਾਡੇ ਨਾਲ ADC ਸਾਹਿਬ ਮੀਟਿੰਗ ਕਰਨਗੇ। ਅਸੀਂ 28 ਤਰੀਕ ਤੱਕ ਇਸ ਚੀਜ਼ ਦਾ ਵੇਟ ਕਰਦੇ ਹਾਂ ਕਿ ਪ੍ਰਸ਼ਾਸਨ ਆ ਜਿਹੜਾ ਜਦੋਂ ਗੱਲਬਾਤ ਦੀ ਮੇਜ਼ ਤੇ ਬੈਠਦਾ ਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਮੰਨਦਾ ਜਾਂ ਨਹੀਂ ਮੰਨਦਾ। ਜੇ ਤਾਂ ਮੰਨਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਕੁਝ ਵੀ ਉੱਥੇ ਕੰਮ ਕਰਨਾ। 28 ਤਰੀਕ ਤੱਕ ਤਾਂ ਅਸੀਂ ਉੱਥੇ ਮੋਰਚਾ ਜਿਹੜਾ ਸਾਡਾ ਲਗਾਤਾਰ ਇਸੇ ਤਰ੍ਹਾਂ ਚੱਲੂਗਾ।
ਉੱਥੇ ਮੋਰਚਾ ਲਾਤਾ?
ਉੱਥੇ ਪਹਿਲਾਂ ਵੀ ਸਾਡਾ ਮੋਰਚਾ ਲੱਗਿਆ ਵਾ ਸੀਗਾ ਤੇ ਹੁਣ ਵੀ ਉਸੇ ਤਰ੍ਹਾਂ ਚੱਲੂਗਾ। ਉਸ ਮੋਰਚੇ ਦੇ ਵਿੱਚ ਸਾਡੇ ਕਿਸਾਨ ਭੈਣਾਂ ਵੀਰਾਂ ਦੀ ਜੋ ਡਿਊਟੀ ਲੱਗੀ ਵਾ, ਉਹ ਉਸੇ ਤਰ੍ਹਾਂ ਹਾਜ਼ਰੀ ਦੇਣਗੇ। ਤੇ ਜੇ ਉੱਥੇ ਕੋਈ ਦੁਬਾਰਾ ਹੁਣ ਕੰਮ ਕਰਨਾ NHAI ਜਾਂ ਕੋਈ ਵੀ ਪ੍ਰਸ਼ਾਸਨ ਜਾਂਦਾ, ਤਾਂ ਅਸੀਂ ਉਸ ਦਾ ਫੇਰ ਵਿਰੋਧ ਕਰਾਂਗੇ। ਤੇ ਜੇ ਸਾਨੂੰ ਇਹ ਮਤਲਬ ਮੁਆਵਜ਼ਾ ਨਹੀਂ ਦਿੰਦਾ ਪ੍ਰਸ਼ਾਸਨ ਉਹ ਕਿਸਾਨਾਂ ਨੂੰ, ਤਾਂ ਅਸੀਂ ਫੇਰ ਦੁਬਾਰਾ ਉਹ ਜ਼ਮੀਨਾਂ ਦੇ ਉੱਤੇ ਆਪਣੀਆਂ ਫਸਲਾਂ ਬੀਜਾਂਗੇ, ਜੀਰੀ ਲਗਾਵਾਂਗੇ ਜਾਂ ਅਸੀਂ ਪੱਠੇ ਬੀਜਾਂਗੇ, ਕੋਈ ਵੀ ਅਸੀਂ ਕਰੀਏ। ਉਹ ਜ਼ਮੀਨਾਂ ਅਸੀਂ ਉਦੋਂ ਤੱਕ ਚਾਹੇ ਸਾਡੀਆਂ ਜਾਨਾਂ ਚਲੀਆਂ ਜਾਣ, ਜਦੋਂ ਤੱਕ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਅਸੀਂ ਇਹ ਸੰਘਰਸ਼ ਜਥੇਬੰਦੀ ਵੱਲੋਂ ਲੜਦੇ ਰਹਾਂਗੇ।
ਜੇ ਸਰਕਾਰ ਮੁਆਵਜ਼ਾ ਨਹੀਂ ਦਿੰਦੀ, ਇਸ ਗੱਲ ਦੇ ਉੱਪਰ ਅੜੇ ਹੋਏ ਹੋ ਕਿ ਤੁਸੀਂ ਉਸੇ ਤਰੀਕੇ ਲੰਬੀ ਲੜਾਈ ਲੜੋਗੇ?
ਜੀ ਹਾਂ, ਸਾਡਾ ਫੈਸਲਾ ਹੈ ਜਥੇਬੰਦੀ ਦਾ ਹਰ ਇੱਕ ਜਗ੍ਹਾ ਕਿ ਜਦੋਂ ਤੱਕ ਜਿਨ੍ਹਾਂ ਦਾ ਹੱਕ ਬਣਦਾ, ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਸਰਕਾਰ ਸੈਟੀਸਫਾਈ ਨਹੀਂ ਕਰਦੀ, ਉਦੋਂ ਤੱਕ ਜਥੇਬੰਦੀ ਇਹ ਲੜਾਈ ਜ਼ਮੀਨਾਂ ਬਚਾਉਣ ਦੀ, ਉਹਨਾਂ ਨੂੰ ਮੁਆਵਜ਼ੇ ਦਿਵਾਉਣ ਦੀ ਇਸੇ ਤਰ੍ਹਾਂ ਲੜਾਈ ਜਾਰੀ ਰੱਖੂਗੀ।
ਤਾਂ ਬਹੁਤ ਧੰਨਵਾਦ ਜੀ। ਤਾਂ ਇਸ ਵਕਤ ਉਗਰਾਹਾਂ ਜਥੇਬੰਦੀ ਦੇ ਜਿਹੜੇ ਕਿਸਾਨ ਆਗੂ ਨੇ ਬਾਈ ਸੁਖਵਿੰਦਰ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੇ ਵੱਲੋਂ ਸਾਰਾ ਵਾਕਿਆ ਦੱਸਿਆ ਗਿਆ ਕਿ ਕਿਸ ਤਰੀਕੇ ਉਹਨਾਂ ਦਾ ਕਹਿਣਾ ਹੈ ਕਿ ਤੜਕਸਾਰ ਤਕਰੀਬਨ 6-7 ਵਜੇ ਜਿਹੜੇ ਜ਼ਮੀਨ ਅਕਵਾਇਰ ਕਰਨ ਆਉਂਦੇ ਨੇ, ਉੱਥੇ ਕਿਸਾਨਾਂ ਦੁਆਰਾ ਵਿਰੋਧ ਕੀਤਾ ਜਾਂਦਾ ਤੇ ਫਿਰ ਕਿਸ ਤਰੀਕੇ 80-85 ਕਿਸਾਨਾਂ ਨੂੰ ਜਿਹੜਾ ਡਿਟੇਨ ਵੀ ਕੀਤਾ ਜਾਂਦਾ। ਤਾਂ ਹੁਣ ਇਸ ਗੱਲ ਦੇ ਉੱਪਰ ਸਾਰਾ ਦਿਨ ਡਿਟੇਨ ਕਰਕੇ ਰੱਖਿਆ ਜਾਂਦਾ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ 28 ਤਰੀਕ ਦੀ ADC ਦੇ ਨਾਲ ਮੀਟਿੰਗ ਮਿਲੀ ਹੈ। ਜੇਕਰ ਕਿਸਾਨ ਕਹਿੰਦੇ ਨੇ ਕਿ ਮੀਟਿੰਗ ਦੇ ਵਿੱਚ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਮੋਰਚਾ ਪੱਕਾ ਵੀ ਲੱਗ ਸਕਦਾ। ਤਾਂ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਇਹ ਮਸਲਾ ਨਿਬੜਦਾ, ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਕਿੱਥੇ ਕੁ ਗੱਲ ਨਿਬੜਦੀ ਆ। ਤਾਂ ਇਸੇ ਦੇ ਨਾਲ ਮੈਨੂੰ ਸੁਖਮਨ ਚੀਮਾ ਨੂੰ ਕੈਮਰਾਮੈਨ ਸਤਨਾਮ ਦੇ ਨਾਲ ਦਿਓ ਇਜਾਜ਼ਤ, ਧੰਨਵਾਦ।